ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਕਾਲੀ ਚਮਚਮ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਇਹਦੀ ਰੈਸਪੀ ਦੱਸਦੇ ਹਾਂ ਤੁਹਾਨੂੰ, ਅੱਗੇ ਵੀਡੀਓ ਸ਼ੁਰੂ ਕਰਾਂਗੇ। ਲਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਇਹ ਰੋਟੀਆਂ ਦੇ ਬਣਾਵਾਂਗੇ ਆਪਾਂ ਗੁਲਾਬ ਜਾਮਣ। ਇਹਨੂੰ ਬਰੀਕ ਬਰੀਕ ਤੋੜ ਕੇ ਮਿਕਸੀ 'ਚ ਗ੍ਰਾਈਂਡ ਕਰਾਂਗੇ। ਲਓ ਜੀ, ਰੋਟੀਆਂ ਆਪਣੀਆਂ ਪੀਸ ਲਈਆਂ ਮਿਕਸੀ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ। ਲਓ, ਦੇਸੀ ਘਿਓ ਦਾ ਇੱਕ ਚਮਚਾ ਪਾ ਲਿਆ। ਗੈਸ ਕਰ ਲਾਂਗੇ ਔਨ। ਥੋੜ੍ਹਾ ਜਿਹਾ ਸੇਕ ਲਵਾਵਾਂਗੇ 2 ਕੁ ਮਿੰਟ। ਲਓ ਜੀ, 2 ਕੁ ਮਿੰਟ ਸੇਕ ਲੱਗ ਗਿਆ। ਹੁਣ ਆਪਾਂ ਕਰਾਂਗੇ ਠੰਡਾ ਇਹਨੂੰ। ਹੁਣ ਬਣਾਵਾਂਗੇ ਚਾਸ਼ਣੀ। ਇੱਕ ਕੌਲੀ ਚੀਨੀ ਦੀ ਲੈ ਲਈ, ਅੱਧੀ ਕੌਲੀ ਪਾਵਾਂਗੇ ਪਾਣੀ ਦੀ ਇਹਦੇ ਵਿੱਚ। ਗੈਸ ਕਰ ਲਿਆ ਔਨ ਆਪਾਂ ਨੇ। ਬਹੁਤੀ ਗਾੜ੍ਹੀ ਚਾਸ਼ਣੀ ਨਹੀਂ ਬਣਾਉਣੀ, ਠੀਕ ਠੀਕ ਜਿਹੀ ਬਣਾਉਣੀ ਹੈ ਬਸ, ਚਿਪ ਚਿਪੀ ਜੀ। ਲਓ ਜੀ, ਚਿਪ ਚਿਪ ਵਾਲੀ ਚਾਸ਼ਣੀ ਬਣ ਕੇ ਹੋ ਗਈ ਤਿਆਰ, ਚਿਪਕਣ ਲੱਗ ਗਈ ਹੱਥਾਂ ਨੂੰ। ਹੁਣ ਆਪਾਂ ਨੇ ਉਤਾਰ ਦੇਣੀ ਹੈ, ਗੈਸ ਬੰਦ ਕਰ ਦੇਣਾ। ਲਓ ਜੀ, ਆਪਣਾ ਆਟਾ ਭੁੱਜਿਆ ਹੋਇਆ ਹੋ ਗਿਆ ਠੰਡਾ। ਹੁਣ ਆਪਾਂ ਪਾਵਾਂਗੇ 2 ਚਮਚੇ ਮਿਲਕ ਪਾਊਡਰ ਦੇ ਇਹਦੇ ਵਿੱਚ। ਚੰਗੀ ਤਰ੍ਹਾਂ ਹਿਲਾਵਾਂਗੇ ਇਹਨੂੰ ਰਲਾ ਕੇ। ਥੋੜ੍ਹਾ ਥੋੜ੍ਹਾ ਦੁੱਧ ਪਾਵਾਂਗੇ ਵਿੱਚ ਇਹਦੇ। 5-7 ਮਿੰਟ ਆਪਾਂ ਨੇ ਇੱਕਣਾ ਹੀ ਰੱਖ ਦੇਣਾ ਇਹਨੂੰ। ਲਓ ਜੀ, 5 ਕੁ ਮਿੰਟ ਹੋ ਗਏ। ਹੁਣ ਆਪਾਂ ਇਹ 'ਚ ਹੋਰ ਫੁੱਲ ਗਿਆ ਆਟਾ। ਹੁਣ ਥੋੜ੍ਹਾ ਜਿਹਾ ਦੁੱਧ ਹੋਰ ਪਾਵਾਂਗੇ ਇਹ 'ਚ। ਇਹਨੂੰ ਚੰਗੀ ਤਰ੍ਹਾਂ ਗੁੰਨਾਂਗੇ। ਲਓ ਜੀ, ਆਟਾ ਹੋ ਗਿਆ ਤਿਆਰ। ਹੁਣ ਇਹਨੂੰ 10 ਕੁ ਮਿੰਟ ਢੱਕ ਕੇ ਰੱਖ ਦੇਣਾ। 5-6 ਮਿੰਟ ਹੋ ਗਏ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚੁਟਕੀ ਮਿੱਠੇ ਸੋਡੇ ਦੀ, ਇੱਕੋ ਪਾਉਣੀ ਹੈ ਬਸ। ਅੱਧਾ ਕੁ ਚਮਚਾ ਪਾਵਾਂਗੇ ਬੇਕਿੰਗ ਪਾਊਡਰ ਦਾ। ਦੁੱਧ 'ਚ ਘੋਲਾਂਗੇ ਇਹਨੂੰ ਥੋੜ੍ਹਾ।
ਚੰਗੀ ਤਰ੍ਹਾਂ ਗੁੰਨ ਲੈਣਾ ਇੱਕ ਵਾਰ ਹੋਰ, ਨਰਮ ਜਿਹਾ ਘੋਲ ਬਣਾ ਲੈਣਾ। ਲਓ ਜੀ, ਸਾਰੀਆਂ ਗੁਲਾਬ ਜਾਮਣਾਂ ਬਣਾ ਲਈਆਂ ਆਪਾਂ ਨੇ। ਇੱਧਰ ਆਪਾਂ ਨੇ ਤੇਲ ਰੱਖਿਆ ਹੋਇਆ, ਉੱਧਰ ਚਾਹਣੀ ਗਰਮ ਰੱਖੀ ਹੋਈ ਆ। ਘੱਟ ਗੈਸ, ਗਰਮ ਤੇਲ ਵਿੱਚ ਪਾਵਾਂਗੇ ਗੁਲਾਬ ਜਾਮਣਾਂ, ਗੈਸ ਘੱਟ ਕਰਿਆ। ਘੱਟ ਗੈਸ ਨਾਲ ਪਕਾਵਾਂਗੇ ਇਹਨਾਂ ਨੂੰ। ਕਲਰ ਤੁਸੀਂ ਆਪਣੇ ਜਿਵੇਂ ਰੱਖਣਾ ਉਵੇਂ ਰੱਖ ਸਕਦੇ ਹੋ, ਚਾਹੇ ਡਾਰਕ ਕਰ ਲਓ, ਚਾਹੇ ਲਾਈਟ ਕਰ ਲਓ। ਲਓ ਜੀ, ਸਾਰੇ ਗੁਲਾਬ ਜਾਮਣਾਂ ਘਿਓ ਦੇ ਉੱਪਰ ਤੈਰ ਆਈਆਂ। ਜੇ ਉੱਪਰ ਤੈਰੇ ਹੋਣ, ਸਮਝ ਲਓ ਇਹ ਬਣ ਗਈਆਂ। ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ। ਦੇਖ ਲਓ ਕਿੰਨੀਆਂ ਵਧੀਆ ਬਣੀਆਂ, ਘਿਓ ਵੀ ਬਿਲਕੁਲ ਨਹੀਂ ਹੈਗਾ ਵਿੱਚ। ਆਪਾਂ ਨੇ ਗਰਮ ਚਾਹਣੀ 'ਚ ਪਾਤੀਆਂ। ਹੁਣ ਇਸ ਤਰ੍ਹਾਂ ਕਰਕੇ ਆਪਾਂ ਦੂਜੀਆਂ ਵੀ ਬਣਾ ਲਾਂਗੇ। ਲਓ ਜੀ, ਆਪਣੇ ਸਾਰੀਆਂ ਗੁਲਾਬ ਜਾਮਣਾਂ ਹੋ ਗਈਆਂ ਤਿਆਰ। ਆਪਣੀਆਂ 4 ਰੋਟੀਆਂ ਤੇ 1 ਕਿਲੋ ਗੁਲਾਬ ਜਾਮਣਾਂ ਬਣ ਗਈਆਂ ਇਹ ਤੋਂ। ਇਸ ਤਰ੍ਹਾਂ ਹੀ ਸਾਫ਼ ਸੁਥਰੀ ਚੀਜ਼ ਬਣਾ ਕੇ ਖਾਇਆ ਕਰੋ। ਗੈਸ ਕਰਤਾ ਬੰਦ। ਇਹ ਸਾਰੀਆਂ ਪੈ ਗਈਆਂ ਚਾਹਣੀ 'ਚ। ਲੈ ਹੁਣ 4 ਘੰਟੇ ਵਾਸਤੇ ਆਪਾਂ ਇਹਨੂੰ ਬੰਦ ਕਰਕੇ ਰੱਖ ਦੇਣਾ ਇਸੇ ਤਰ੍ਹਾਂ ਹੀ। 4 ਘੰਟੇ ਬਾਅਦ ਖੋਲਾਂਗੇ। ਲਓ ਜੀ, 2 ਘੰਟੇ ਹੋ ਗਏ ਚਾਹਣੀ ਵਿੱਚ ਰੱਖੀਆਂ ਨੂੰ। ਹੁਣ ਆਪਾਂ ਕੱਢਾਂਗੇ ਇਹਨੂੰ ਇੱਕ ਝਰਨੀ ਵਿੱਚ। ਲਓ ਜੀ, ਦੇਖੋ ਬਹੁਤ ਵਧੀਆ ਗੁਲਾਬ ਜਾਮਣਾਂ ਬਣੀਆਂ। ਲਓ ਜੀ, ਹੁਣ ਭਰਾਂਗੇ ਆਪਾਂ ਇਹਦੇ ਵਿੱਚ ਖੋਆ। ਚਮਚਮਾਂ ਬਣ ਕੇ ਹੋ ਗਈਆਂ ਤਿਆਰ।